ਜ਼ਿਲ੍ਹਾ ਨਵਾਂਸ਼ਹਿਰ ਤੋਂ ਫਗਵਾੜਾ ਨੈਸ਼ਨਲ ਹਾਈਵੇ ਉੱਤੇ ਥਾਣਾ ਬਹਿਰਾਮ ਅਧੀਨ ਆਉਂਦੇ ਪਿੰਡ ਬਹੂਆ ਵਿਖੇ ਇੱਕ ਕਾਰ ਬੇਕਾਬੂ ਹੋ ਕੇ ਡੂੰਘੇ ਛੱਪੜ ਵਿੱਚ ਡਿੱਗਣ ਨਾਲ ਦੋ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਸਿਵਲ ਹਸਪਤਾਲ ਫਗਵਾੜਾ ਵਿੱਚ ਜੇਰੇ ਇਲਾਜ ਕਾਰ ਚਾਲਕ ਇੰਦਰਜੀਤ ਸਿੰਘ ਦੀ ਪਤਨੀ ਨੇ ਦੱਸਿਆ ਕਿ ਉਹ ਆਪਣੇ ਪਿੰਡ ਬਗਵਾਈ ਗੜਸ਼ੰਕਰ ਤੋਂ ਆਪਣੀ ਕਾਰ ਵਿੱਚ ਸਵਾਰ ਹੋ ਕੇ ਜਲੰਧਰ ਨੂੰ ਜਾ ਰਹੇ ਸਨ। ਅਚਾਨਕ ਰਸਤੇ ਵਿੱਚ ਉਸਦੇ ਪਤੀ ਇੰਦਰਜੀਤ ਸਿੰਘ, ਜੋ ਕਿ ਗੱਡੀ ਚਲਾ ਰਹੇ ਸਨ, ਉਹਨਾਂ ਦੇ ਸੀਨੇ ਵਿੱਚ ਦਰਦ ਹੋਇਆ ਅਤੇ ਗੱਡੀ ਬੇਕਾਬੂ ਹੋ ਗਈ ਅਤੇ ਛੱਪੜ ਵਿੱਚ ਜਾ ਡਿੱਗੀ, ਜਿਨ੍ਹਾਂ ਨੂੰ ਮੌਕੇ ਤੇ ਖੜੇ ਰਾਹਗੀਰ ਲੋਕਾਂ ਨੇ ਅਤੇ ਪ੍ਰਸ਼ਾਸਨ ਨੇ ਉਹਨਾਂ ਨੂੰ ਅਤੇ ਉਸਦੇ ਪੰਜ ਸਾਲ ਦੇ ਬੇਟੇ ਗੁਰਬਾਜ ਸਿੰਘ ਨੂੰ ਬਾਹਰ ਕੱਢਿਆ ਅਤੇ ਛੱਪੜ ਵਿੱਚ ਡਿੱਗੀ ਹੋਈ ਕਾਰ ਅਤੇ ਉਸਦੇ ਪਤੀ ਇੰਦਰਜੀਤ ਸਿੰਘ ਅਤੇ ਪਰਸ਼ੋਤਮ ਕੌਰ ਨੂੰ ਬਾਹਰ ਕੱਢਿਆ ਤਾਂ ਉਹਨਾਂ ਨੂੰ ਤੁਰੰਤ ਫਗਵਾੜਾ ਦੇ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਹਾਦਸੇ ਦੀ ਖਬਰ ਮਿਲਦਿਆਂ ਹੀ ਥਾਣਾ ਬਹਿਰਾਮ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਹਾਦਸਾ ਗ੍ਰਸਤ ਕਾਰ ਨੂੰ ਕਬਜ਼ੇ ਵਿੱਚ ਲੈਣ ਉਪਰੰਤ ਤੁਰੰਤ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਇਹ ਕੀ ਵਾਰਦਾਤ ਹੋਈ ਤੇ
ਇਹ ਅੱਜ ਇੰਦਰਜੀਤ ਸਿੰਘ ਨੇ, ਸਨ of Avtar Singh, Bagwai ਪਿੰਡ ਤੋਂ, ਇਹ ਅੱਜ ਆਪਣੀ ਮਿਸਜ ਹਰਪ੍ਰੀਤ ਕੌਰ ਨਾਲ, ਬੇਟਾ ਗੁਰਬਾਜ ਸਿੰਘ ਸੱਤ ਸਾਲ ਨਾਲ ਤੇ ਆਪਣੀ ਮਾਸੀ ਪਰਸ਼ੋਤਮ ਕੌਰ ਵਿਲੇਜ ਸੋਨਾ ਨਾਲ ਅ, ਗੜ੍ਹਸ਼ੰਕਰ ਤੋਂ ਆ ਰਹੇ ਸੀ, ਜਲੰਧਰ ਜਾ ਰਹੇ ਸੀ। ਅਚਾਨਕ ਇਹਨਾਂ ਦੇ ਅ, ਜਿਹੜੀ ਗੱਡੀ ਜਦੋਂ ਬਹੂਏ ਕੋਲ ਪਹੁੰਚੀ ਹੈ ਤੇ ਉਸ ਤੋਂ ਬਾਅਦ ਇੱਕਦਮ ਉਹਨਾਂ ਨੇ ਅਨਈਜ਼ੀਨੈਸ ਫੀਲ ਕੀਤਾ ਹੈ ਡਰਾਈਵਰ ਨੇ, ਇੰਦਰਜੀਤ ਸਿੰਘ ਨੇ, ਜਿਹਦੇ ਨਾਲ ਇੱਕਦਮ ਉਹਨੂੰ ਗੱਡੀ ਦੇ ਉਹਨਾਂ ਦਾ ਕੰਟਰੋਲ ਲੂਜ਼ ਹੋ ਗਿਆ ਤੇ ਗੱਡੀ ਇਸ ਤਰ੍ਹਾਂ ਸਾਈਡ ਬਹੂਆ ਪਿੰਡ ਇੱਕ ਜਿਹੜਾ ਟੋਭਾ ਹੈ, ਛੱਪੜ ਹੈ ਕਾਫੀ ਡੂੰਘਾ, ਉਹ ਡਿਵਾਈਡਰ ਨਾਲ ਟਕਰਾ ਕੇ, ਸਾਈਡ ਵਾਲੇ ਟਕਰਾ ਕੇ ਤੇ ਉਹਦੇ ਚ ਟੋਭੇ 'ਚ ਡਿੱਗ ਪਈ ਹੈ। ਇਹ ਸੇਫਲੀ ਲੋਕਾਂ ਨੇ ਜਿਹੜੇ ਉਹਨਾਂ ਦੀ ਮਿਸਜ ਹੈ ਹਰਪ੍ਰੀਤ ਕੌਰ ਹੈ ਤੇ ਬੇਟਾ ਗੁਰਬਾਜ ਸਿੰਘ ਨੂੰ ਸੇਫਲੀ ਇਵੈਕੂਏਟ ਕਰ ਲਿਆ ਵਿੱਚੋਂ, ਤੇ ਜਿਹੜੇ ਗੁ- ਅ, ਇੰਦਰਜੀਤ ਸਿੰਘ ਹੈ ਤੇ ਉਹਨਾਂ ਦੀ ਮਾਸੀ ਹੈ ਪਰਸੋਤਮ ਕੌਰ, ਉਹਨਾਂ ਦੀ ਬਾਡੀ ਵੀ ਥੋੜੀ ਦੇਰ ਬਾਅਦ ਲੋਕਾਂ ਨੇ ਸਹਿਯੋਗ ਨਾਲ ਬਾਹਰ ਕੱਢ ਲਈ ਗਈ ਹੈ, ਜੋ ਕਿ ਹੁਣ ਫਗਵਾੜਾ ਸ਼ਿਫਟ ਕੀਤੀ ਗਈ ਹੈ।
ਜਿਹੜੇ ਦੋਨੋਂ ਉਹਨਾਂ ਦੀ ਕੀ ਹਾਲਤ ਠੀਕ ਹੈ, ਕਿੱਦਾਂ ਨੇ?
ਉਹ ਬਿਲਕੁਲ ਠੀਕ ਨੇ। ਬੇਟੇ ਦੇ ਥੋੜਾ ਜਿਹਾ ਅੱਖ ਤੇ ਮਾਈਨਰ ਜੀ ਇੰਜਰੀ ਨੇ।
ਨਹੀਂ, ਜਿਹੜੇ ਜਿਹੜੇ ਹਸਪੀਟਲ ਕੀਤੇ ਗਏ ਉਹਨਾਂ ਚੋਂ
ਅ, ਜਿਹੜੇ ਹਸਪੀਟਲ ਉਹਨਾਂ ਦਾ ਹਜੇ ਸ਼ਿਫਟ ਕੀਤੇ ਨੇ, ਮੈਂ ਉਹਨਾਂ ਦਾ ਬੈਕਅਪ ਲੈ ਰਿਹਾ ਕੀ ਕਿਵੇਂ ਅ, ਜਿਹੜੇ ਉਹਨਾਂ ਦੇ ਮਿਸੇਜ ਨੇ ਹਰਪ੍ਰੀਤ ਕੌਰ ਨੇ ਦੱਸਿਆ ਕਿ ਅਨਈਜ਼ੀਨੈਸ ਫੀਲ ਹੋਈ ਹੈ, ਜਿਵੇਂ ਹਾਰਟ ਤੇ ਦਰਦ ਫੀਲ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦੀ ਅ, ਗੱਡੀ ਦਾ ਕੰਟਰੋਲ ਲੂਜ਼ ਹੋ ਗਿਆ।
ਰੀਜ਼ਨ ਕੀ ਰਿਹਾ ਕਿ ਇੱਕਦਮ ਉਹ ਗੱਡੀ ਮੋਹਰੇ ਆਈ ਹੈ ਜਾਂ ਕਿ- ਹਾਂ, ਹਾਰਟ ਦਾ। ਨਹੀਂ, ਇਹ ਵੀ ਕਾਰਨ ਮੰਨਿਆ ਜਾ ਰਿਹਾ ਵੀ ਟੋਲ ਪਲਾਜ਼ਾ ਨੇੜੇ ਆ, ਰਿਕਵਰੀ ਵੈਨ ਇੱਕਦਮ ਨਹੀਂ ਆਈ, ਐਂਬੂਲੈਂਸ ਬੜੀ ਲੇਟ ਆਈ ਹੈ।
ਨਹੀਂ, ਰਿਕਵਰੀ ਵੈਨ ਇੱਕਦਮ ਸਾਡੇ ਨਾਲ ਹੀ ਸੀਗੀ। ਰਿਕਵਰੀ ਵੈਨ ਥੋੜਾ ਟ੍ਰੈਫਿਕ ਦਾ ਜਾਮ ਲੱਗ ਗਿਆ ਜ- ਗੱਡੀ ਦੇ ਵਿੱਚ ਤੇ ਉਹਦੇ ਕਰਕੇ ਰਿਕਵਰੀ ਵੈਨ ਥੋੜੀ ਉਹ ਤੋਂ ਬਾਅਦ ਆਈ ਹੈ। ਟ੍ਰੈਫਿਕ ਜਦੋਂ ਖੋਲੀ ਉਸ ਤੋਂ ਬਾਅਦ ਹੀ ਰਿਕਵਰੀ ਵੈਨ ਅੱਗੇ ਪਹੁੰਚ ਸਕੀ। ਪਹਿਲਾਂ ਪਿੰਡ ਵਾਲੇ ਟਰੈਕਟਰ ਨਾਲ ਕੋਸ਼ਿਸ਼ ਕਰ ਰਹੇ ਸੀ, ਬਟ ਟਰੈਕਟਰ ਨਾਲ ਗੱਲ ਨਹੀਂ ਸੀ ਬਣ ਰਹੀ।
ਜਾਣਾ ਵੀ ਜਲੰਧਰ ਸੀਗਾ।
ਜੀਤੇ ਦਾ ਪਿੰਡ ਆ ਮੇਰੇ।
ਜਲੰਧਰ ਜਾਣਾ ਸੀਗਾ, ਠੀਕ ਹੈ। ਤੁਹਾਡਾ ਨਾਂ ਕੀ ਆ?
ਹਰਪ੍ਰੀਤ ਕੌਰ।
ਹਰਪ੍ਰੀਤ ਕੌਰ। ਇਹ ਬੇਟੇ ਦਾ ਨਾਂ?
ਗੁਰਬਾਜ ਸਿੰਘ।
ਗੁਰਬਾਜ ਸਿੰਘ।
ਗੁਰਬਾਜ ਸਿੰਘ।
ਠੀਕ ਹੈ ਜੀ। ਤੇ ਮਾਸੀ ਤੁਹਾਡੀ ਮੇਰਾ ਉਹ ਕੀ ਨਾਮ ਉਹਨਾਂ ਦਾ?
ਉਹ ਤਾਂ ਸੋਨੇ ਤੋਂ ਆਏ ਸੀਗੇ ਸਾਡੇ ਨਾਲ, ਸੋਨਾ ਪਿੰਡ ਹੈ ਉਹਨਾਂ ਦਾ।
ਅੱਛਾ, ਸੋਨਾ, ਸੋਨਾ ਬਰਨਾਲਾ।
ਹਾਂਜੀ, ਬਰਨਾਲੇ ਦੇ
ਹਾਂ
ਉਹਨਾਂ ਉਹਨਾਂ
ਕੋਲ।
ਹਾਂ, ਉਹਨਾਂ ਦਾ ਨਾਂ ਕੀ ਆ?
ਦਾ ਨਾਮ ਕੀ?
ਉਹਨਾਂ ਦਾ ਨਾਮ ਪਰਸ਼ੋਤਮ ਕੌਰ।
ਪਰਸ਼ੋਤਮ ਕੌਰ।
ਪਰਸ਼ੋਤਮ ਕੌਰ।
ਅੱਛਾ ਜੀ। ਤੇ ਤੁਹਾਡੇ ਹਸਬੰਡ ਦਾ ਨਾਮ ਪੂਰਾ ਕੀ?
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ, ਠੀਕ ਆ। ਉਹ ਡਰਾਈਵ ਕਰ ਰਹੇ ਸੀਗੇ ਹੈਂ? ਇਹ ਹੋਈ ਕਿੱਦਾਂ ਮਤਲਬ ਗੱਡੀ ਇਹ?
ਹਾਂਜੀ।
ਇਹ ਮੇਰੇ ਹਸਬੈਂਡ ਨੇ ਦਿਲ 'ਚ ਕੁਛ ਹੋਣ ਲੱਗ ਪਿਆ ਸੀਗਾ, ਦਰਦ ਜਿਹਾ ਹੋਣ ਲੱਗ ਪਿਆ ਸੀਗਾ, ਉਹਨਾਂ ਕੋਲ ਗੱਡੀ ਕੰਟਰੋਲ ਨਹੀਂ ਹੋਈ।
ਅੱਛਾ। ਅੱਛਾ।
ਪਤਾ ਨਹੀਂ ਕਿਸੇ 'ਚ ਵੱਜ ਗਈ ਗੱਡੀ, ਫਿਰ ਸਿੱਧੀ ਵਿੱਚ ਗਿਰ ਗਈ ਫਿਰ।
ਵੱਜੀ ਹੋਈ ਗੱਡੀ ਕਿਸੇ ਦੇ?
ਕਿਸੇ 'ਚ ਵੱਜੀ ਆ, ਪਰ ਇਹ ਨਹੀਂ ਧਿਆਨ ਗਿਆ ਵੀ ਕਿਹ 'ਚ ਵੱਜੀ ਆ।
ਅੱਛਾ।